ਹਾਂਜੀ ਸਰ, ਜੋ ਅੱਜ ਨਸ਼ਾ ਵਿਰੁੱਧ
ਦੇਖੋ, ਵਾਰਡ ਨੰਬਰ ਦਸ 'ਚ ਸਾਡੇ ਮੁੱਖ ਮੰਤਰੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜੋ ਮੁਹਿੰਮ ਇੱਕ ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਚੱਲੀ ਆ, ਯੁੱਧ ਨਸ਼ੇ ਵਿਰੁੱਧ, ਅੱਜ ਵਾਰਡ ਨੰਬਰ ਦਸ ਦੇ ਵਿੱਚ ਗੈਬੀ ਸ਼ਰਮਾ ਜੀ ਕੌਂਸਲਰ, ਇਹਨਾਂ ਦੀ ਅਗਵਾਈ ਦੇ ਵਿੱਚ ਅੱਜ ਮੈਂ ਹਲਕਾ ਸੈਂਟਰ ਦਾ ਸੇਵਾਦਾਰ ਹੋਣ ਦੇ ਨਾਤੇ ਅੱਜ ਇਹ ਸਾਰੇ ਇਲਾਕਾ ਨਿਵਾਸੀਆਂ ਨੂੰ ਇਸ ਗੱਲ ਦੀ ਸਹੁੰ ਵੀ ਚੁਕਾ ਕੇ ਚੱਲਿਆ ਵੀ ਕੋਈ ਨਸ਼ਾ ਤਸਕਰ ਆਪਣੀ ਇਲਾਕੇ ਦੇ ਵਿੱਚ ਜਾਂ ਆਪਣੀ ਵਾਰਡ ਦੇ ਵਿੱਚ ਰਹਿਣ ਨਹੀਂ ਦੇਣਾ। ਇਹਨਾਂ ਦੇ ਖਿਲਾਫ ਤਕੜੀ ਮੁਹਿੰਮ ਕਰਕੇ ਇਹਨਾਂ ਦੀਆਂ ਅਗਰ ਬਿਲਡਿੰਗਾਂ, ਜੋ ਇਹਨਾਂ ਦੇ ਘਰ ਬਣਾਏ ਆ ਨਜਾਇਜ਼ ਕਮਾਈਆਂ ਕਰਕੇ, ਉਹ ਵੀ ਢਾਉਣੇ ਪਏ, ਉਹ ਵੀ ਜਿਵੇਂ ਢਾਹ ਰਹੇ ਆ, ਉਹ ਵੀ ਢਵਾਵਾਂਗੇ ਔਰ ਕੋਈ ਨਸ਼ਾ ਤਸਕਰ ਹਲਕਾ ਸੈਂਟਰ ਦੇ ਅੰਦਰ ਰਹਿਣ ਨਹੀਂ ਦੇਣਾ।
ਸਰ, ਜਿੱਦਾਂ ਦੇਖਿਆ ਤਾਂ ਲੁਧਿਆਣਾ ਰੇਲਵੇ ਸਟੇਸ਼ਨ ਦੇ ਕੋਲੇ ਛੋਟੇ ਛੋਟੇ ਬੱਚੇ ਸਰ ਨਸ਼ਾ ਕਰਦੇ ਨੇ।
ਦੇਖੋ, ਸਾਰੇ ਮੈਂ ਤੁਹਾਨੂੰ ਦੱਸਿਆ ਵੀ ਅਸੀਂ ਬਹੁਤ ਵੱਡਾ ਮਿਸ਼ਨ ਬਣਾ ਕੇ, ਕਿਉਂਕਿ ਇਹ ਅੱਜ ਦਾ ਰੋਗ ਨਹੀਂ, ਜਿਹੜੀਆਂ ਪਿਛਲੇ ਸਮੇਂ ਦੀਆਂ ਸਰਕਾਰਾਂ ਨੇ ਉਹਨਾਂ ਦੀ ਨੱਕ ਥੱਲੇ ਇਹ ਨਸ਼ਾ ਵਿਕਿਆ, ਉਹਨਾਂ ਨੇ ਆਪ ਬਕਾਇਆ ਉਹ ਸਰਕਾਰਾਂ ਨੇ। ਅੱਜ ਉਸ ਅ, ਨਸ਼ੇ ਦੇ ਜੋ ਰੋਗੀ ਹੋ ਗਏ ਸਾਡੇ ਪੰਜਾਬ ਦੇ ਨੌਜਵਾਨ ਬੱਚੇ, ਉਹਨਾਂ ਨੂੰ ਛੁਡਾਉਣ ਲਈ ਬਹੁਤ ਵੱਡੀ ਮੁਹਿੰਮ ਚਲਾ ਰਹੀ ਆ ਔਰ ਜਿਹੜੇ ਜਿਹੜੇ ਬੱਚੇ ਨੂੰ ਦਾਖਲ ਕਰਾਉਣਾ ਪਊਗਾ, ਉਹਦਾ ਆਪ ਇਲਾਜ ਕਰਾਵਾਂਗੇ।
ਸਰ, ਵਾਰਡ ਦੇ ਵਿੱਚ ਕੋਈ ਟੀਮ ਵੀ ਬਣਾਈ ਹੈ ਨਸ਼ਾ?
ਪੂਰਾ ਇਹ ਗੈਬੀ ਦੀ ਅਗਵਾਈ ਦੇ ਵਿੱਚ ਪੰਦਰਾਂ ਪੰਦਰਾਂ ਮੈਂਬਰੀ ਕਮੇਟੀ ਆ ਜਿਹੜੀ, ਉਹ ਇਹਨਾਂ ਦੇ ਨਾਲ ਲੱਗ ਕੇ ਸੈਣੀ ਸਾਹਿਬ, ਮੈਣੀ ਸਾਹਿਬ, ਸਾਰੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸਾਥੀ ਆ, ਸਾਰੇ ਮੋਢੇ ਨਾਲ ਮੋਢਾ ਲਾ ਕੇ ਇਸ ਕੰਮ ਨੂੰ ਖਤਮ ਕਰਨਾ।
ਸਰ, ਕੋਈ ਇਹੋ ਜਿਹੀ ਗਤੀਵਿਧੀ ਨਜ਼ਰ ਆਉਂਦੀ ਹੈ ਤਾਂ ਕਿਸ ਤਰੀਕੇ ਨਾਲ ਲੋਕ?
ਸਿੱਧਾ ਮੈਂ ਤੁਹਾਡੇ ਰਾਹੀਂ ਵੀ ਦੱਸਣਾ ਚਾਹੁੰਦਾ, ਸਿੱਧਾ ਮੈਨੂੰ ਦੱਸੋ, ਕਿਸੇ ਨੂੰ ਇਸ ਗੱਲ ਦੀ ਡਰਨ ਦੀ ਲੋੜ ਨਹੀਂ। ਕੋਈ ਉਹ ਤਸਕਰ ਹੋਵੇ, ਕੋਈ ਹੋਵੇ, ਜਿਹੜਾ ਨਸ਼ਾ ਵੇਚੂਗਾ ਉਹਦੀ ਜੜ੍ਹ ਪੱਟ ਕੇ ਰੱਖ ਦੇਣੀ ਹੈ ਬਸ ਪੰਜਾਬੀ।
ਹਾਂਜੀ ਸਰ, ਜੋ ਅੱਜ ਰੈਲੀ
ਅੱਜ ਸਾਡੇ ਵਾਰਡ ਨੰਬਰ ਦਸ ਦੇ ਵਿੱਚ ਹਨੂਮਾਨ ਮੰਦਿਰ ਦੀ ਧਰਮਸ਼ਾਲਾ ਦੇ ਵਿੱਚ ਇੱਕ ਵਿਸ਼ਾਲ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜੋ ਕਿ ਯੁੱਧ ਨਸ਼ੇ ਵਿਰੁੱਧ ਪੰਜਾਬ ਸਰਕਾਰ ਸਾਡੇ ਮਾਨਯੋਗ ਸੀਐਮ ਭਗਵੰਤ ਮਾਨ ਜੀ ਦੁਆਰਾ ਜੋ ਇੱਕ ਮੁਹਿੰਮ ਚਲਾਈ ਗਈ ਹੈ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਪੰਜਾਬ ਕਰਨ ਲਈ, ਚਿੱਟੇ ਦਾ ਜਿਹੜਾ ਦਰਿਆ ਵਗਦਾ ਪਿਆ ਉਹਨੂੰ ਖਤਮ ਕਰਨ ਲਈ। ਸੋ ਬਹੁਤ ਹੀ ਵੱਡਾ ਇੱਕ ਉਪਰਾਲਾ ਹੈ ਇਹ। ਅੱਜ ਐਮਐਲਏ ਸਾਹਿਬ ਇੱਥੇ ਆਏ ਸੀ ਸਾਡੇ ਕੋਲ, ਅਸ਼ੋਕ ਪਰਾਸ਼ਰ ਪੱਪੀ ਜੀ, ਉਹਨਾਂ ਨੇ ਆਪਣੇ ਬਹੁਤ ਅੱਛੇ ਵਿਚਾਰ ਸਾਰੀ ਪਬਲਿਕ ਨਾਲ ਸਾਂਝੇ ਕੀਤੇ, ਸਾਰੇ ਵਾਰਡ ਵਾਸੀਆਂ ਨਾਲ। ਸੋ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ ਕਿ ਇਦਾਂ ਦੀ ਇੱਕ ਮੁਹਿੰਮ ਸਾਡੇ ਵਾਰਡ ਨੂੰ ਮਿਲੀ। ਵਾਰਡ ਤੋਂ ਬਾਅਦ ਇਹ ਪੂਰੇ ਜ਼ਿਲ੍ਹੇ ਤੇ ਜ਼ਿਲ੍ਹੇ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਇੱਕ ਮਤਲਬ ਛੋਟੇ ਤੋਂ ਗਲੀ ਗਲੀ ਤੋਂ ਲੈ ਕੇ ਪੂਰੇ ਪੰਜਾਬ ਤੱਕ ਇਹ ਮੁਹਿੰਮ ਨੂੰ ਦੇਖਿਆ ਜਾ ਰਿਹਾ। ਸੋ ਇੱਕ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਸਾਡੀ ਸਰਕਾਰ ਦਾ ਇੱਕੋ ਟੀਚਾ ਸੀਗਾ ਆਮ ਆਦਮੀ ਪਾਰਟੀ ਦਾ ਕਿ ਨਸ਼ਾ ਮੁਕਤ ਪੰਜਾਬ ਕਰਨਾ ਹੈ। ਚਿੱਟੇ ਦਾ ਜਿਹੜਾ ਦਰਿਆ ਸਾਡੇ ਪੰਜਾਬ 'ਚ ਵਗਦਾ ਪਿਆ, ਛੇਵਾਂ ਦਰਿਆ ਕਹਿ ਸਕਦੇ ਆਪਾਂ, ਉਹਨੂੰ ਖਤਮ ਕਰਨ ਲਈ ਜੋ ਇਹ ਉਪਰਾਲਾ ਕੀਤਾ ਜਾਂਦਾ ਹਰ ਘਰ ਦੇ ਵਿੱਚ, ਜਿਵੇਂ ਕਿ ਚਿੱਟੇ ਦਾ ਦਿਖਦਾ ਹੀ ਪਿਆ ਸੀ, ਮੈਂ ਘੋੜਾ ਕਲੋਨੀ ਲੁ- ਲੁਧਿਆਣੇ ਦੇ ਵਿੱਚ ਕਿਲਾ ਮਹੱਲਾ, ਇੱਥੇ ਚਿੱਟੇ ਬਹੁਤ ਜ਼ਿਆਦਾ ਵਿਕਦਾ ਸੀ। ਐਮਐਲਏ ਸਾਹਿਬ ਦੇ ਆਉਣ ਦੇ ਨਾਲ ਤੁਸੀਂ ਆਪ ਵੀ ਤੁਹਾਡੇ ਮੀਡੀਆ ਰਾਹੀਂ ਦੱਸਣਾ ਚਾਹੁੰਦਾ, ਉੱਥੇ ਇਸ ਟਾਈਮ ਨਾਮ ਮਾਤਰ ਰਹਿ ਗਿਆ। ਇਹ ਨਹੀਂ ਹੈ ਵੀ ਬਿਲਕੁਲ ਬੰਦ ਹੋ ਗਿਆ, ਸੱਤਰ ਪਰਸੈਂਟ ਨਸ਼ਾ ਬਿਲਕੁਲ ਖਤਮ ਕਰਤਾ, ਉੱਥੇ ਵਿਕਦਾ ਨਹੀਂ ਹੈ। ਹੁਣ ਤਸਕਰਾਂ ਨੂੰ ਬਹੁਤ ਜ਼ਿਆਦਾ ਟੈਨਸ਼ਨ ਪਈ ਹੋਈ ਹੈ ਕਿ ਐਮਐਲਏ ਸਾਹਿਬ ਤੋਂ ਉੱਪਰ ਮਾਨ ਸਰਕਾਰ ਦਾ, ਕਿਉਂਕਿ ਜਿਹੜਾ ਉਹ ਪੀਲਾ ਪੰਜਾ ਚੱਲਣਾ ਹੈ ਉਸ ਤੋਂ ਬਹੁਤ ਜ਼ਿਆਦਾ ਡਰ ਹੈ, ਖੌਫ ਹੈ। ਸੋ ਮੈਂ ਚਾਹੂੰਗਾ ਕਿ ਇਦਾਂ ਦੀ ਇਹ ਮੁਹਿੰਮ ਜਿਹੜੀ ਹੈ ਇਹ ਚੱਲਦੀ ਰਹੇ ਤੇ ਸਾਡੇ ਵਾਰਡ ਨੂੰ, ਸਾਡੇ ਲੁਧਿਆਣੇ ਨੂੰ, ਸਾਡੇ ਪੰਜਾਬ ਨੂੰ ਖੂਬਸੂਰਤ ਤੇ ਸਾਫ਼ ਸੁਥਰਾ ਬਣਾਇਆ ਜਾਵੇ।
ਜੋ ਵਾਰਡ ਦੇ ਵਿੱਚ ਤੁਹਾਡੀ ਟੀਮ ਟੀਮ ਦਾ ਕੀ ਮ- ਮਕਸਦ ਹੈ ਭਾਜੀ?
ਸਾਡੀ ਟੀਮ ਦਾ ਮਕਸਦ ਜੀ, ਜੋ ਉੱਪਰੋਂ ਸੀਐਮ ਸਾਹਿਬ ਵੱਲੋਂ ਹੁਕਮ ਜਾਰੀ ਹੋਇਆ ਕਿ ਆਪਣੇ ਵਾਰਡ ਦੇ ਵਿੱਚ ਇੱਕ ਤੁਸੀਂ ਪੰਦਰਾਂ ਮੈਂਬਰੀ ਕਮੇਟੀ ਬਣਾਓ, ਉਹ ਪੰਦਰਾਂ ਮੈਂਬਰੀ ਕਮੇਟੀ ਬਣਾ ਦਿੱਤੀ ਗਈ ਹੈ। ਉਹਨਾਂ ਦੇ ਨਾਮ ਮੈਂ ਤਾਂ ਨਹੀਂ ਦੱਸਣਾ ਚਾਹਾਂਗਾ ਕਿਉਂਕਿ ਉਹ ਆਪਣੇ ਲੈਵਲ ਤੇ ਹਰ ਗਲੀ ਗਲੀ, ਹਰ ਘਰ ਘਰ ਜਾ ਕੇ ਪਤਾ ਕਰਨਗੇ ਆਪਣੇ ਲੈਵਲ ਤੇ ਕਿ ਕੋਈ ਕਿਸੇ ਦੇ ਘਰ ਦੇ ਨੇੜੇ ਤੇੜੇ ਕੋਈ ਚਿੱਟਾ ਪੀਂਦਾ ਜਾਂ ਕੋਈ ਚਿੱਟਾ ਵੇਚਦਾ ਹੋਵੇ ਤਾਂ ਉਹਦਾ ਉਹ ਹਿਡਨ ਰਹਿ ਕੇ ਉਹਨਾਂ ਦੀ ਕੋਈ ਆਇਡੈਂਟੀਟੀ ਨਹੀਂ ਅੱਗੇ ਕੱਢੀ ਜਾਊਗੀ। ਲੇਕਿਨ ਜੇ ਅੱਗੇ ਕੋਈ ਉਹ ਨਸ਼ਾ ਤਸਕਰ ਹੋਇਆ, ਪਤਾ ਲੱਗ ਗਿਆ, ਤੇ ਫਿਰ ਉਹਦੇ ਤੇ ਜੋ ਬਣਦੀ ਕਾਰਵਾਈ ਉਹ ਕੀਤੀ ਜਾਊਗੀ। ਉਹ ਪੰਦਰਾਂ ਮੈਂਬਰੀ ਕਮੇਟੀ ਦਾ ਇਹ ਕੰਮ ਹੈ। ਉਹਨਾਂ ਨੂੰ ਆ ਕੇ ਲੋਕ ਅਪਰੋਚ ਕਰਨਗੇ, ਉਹ ਵੀ ਲੋਕਾਂ ਨੂੰ ਅਪਰੋਚ ਕਰਨਗੇ, ਫਿਰ ਸਾਡੇ ਤੱਕ ਉਹ ਗੱਲ ਪਹੁੰਚੂਗੀ, ਫਿਰ ਐਮਐਲਏ ਸਾਹਿਬ ਤੱਕ।
ਕਈ ਬੰਦੇ ਚਾਹੁੰਦੇ ਜਿੱਦਾਂ ਡਰਦੇ ਆ ਦੱਸਣ ਲੱਗੇ, ਦੱਸਾਂ ਸਾਡਾ ਨਾਮ ਹੋਊਗਾ।
ਹਾਂ, ਮੈਂ ਮੈਂ ਉਹੀ ਤੁਹਾਨੂੰ ਦੱਸਣਾ ਚਾਹੁੰਦਾ, ਉਹ ਸਾਡੀ ਉਸ ਕਮੇਟੀ ਦਾ ਇਹੀ ਮਤਲਬ ਮਕਸਦ ਹੈ ਬਣਾਉਣ ਦਾ ਕਿ ਉਹ ਕਮੇਟੀ ਘਰ ਘਰ ਜਾ ਕੇ ਆਪਣੇ ਲੈਵਲ ਤੇ ਸਰਚ ਕਰਨਗੇ ਔਰ ਜਿੱਥੇ ਵੀ ਇੱਕ ਆਪਣਾ ਕੋਈ ਤਸਕਰ ਜਾਂ ਵੇਚਦਾ ਜਾਂ ਕੋਈ ਪੀਂਦਾ, ਪੀਣ ਵਾਲੇ ਨੂੰ ਸੈਂਟਰ 'ਚ ਪਹੁੰਚਾਇਆ ਜਾਊਗਾ ਔਰ ਵੇਚਣ ਵਾਲੇ ਨੂੰ ਉਹਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਆਪਣੇ ਸਮਰਾਲਾ ਚੌਂਕ ਦੇ ਸਰ ਦੇਖਿਆ ਜਾਂਦਾ ਬਹੁਤ ਜ਼ਿਆਦਾ ਨਸ਼ੇੜੀ ਬੈਠੇ ਹੁੰਦੇ ਆ, ਲੁੱਟਾਂ ਖੋਹਾਂ ਵੀ ਕਰਦੇ, ਰਾਤ ਬਰਾਤ ਹੁੰਦੀਆਂ ਨੇ, ਉਹਨਾਂ ਦਾ ਕੀ ਕਹਿਣਾ?
ਬਿਲਕੁਲ ਜੀ, ਜਦੋਂ ਇਹ ਅ, ਚਿੱਟਾ ਪੀਣ ਵਾਲੇ ਜਦੋਂ ਉਹਨਾਂ ਕੋਲ ਨਹੀਂ ਕੁਝ ਹੁੰਦਾ ਤਾਂ ਫਿਰ ਉਹ ਇੱਕ ਨਸ਼ੇ ਦੀ ਤੋੜ ਲੱਗਦੀ ਹੈ, ਫਿਰ ਇਹ ਭੱਜਦੇ ਆ, ਫਿਰ ਕੁਝ ਨਹੀਂ ਇਹਨਾਂ ਨੂੰ, ਮਤਲਬ ਜੋ ਅੱਗੇ ਦਿਖਿਆ ਇਹ ਲੈ ਕੇ ਗੰਡਾਸਾ ਚੱਕ ਕੇ ਖੋਹ ਕਰਦੇ ਆ, ਕਿਸੇ ਦਾ ਮੋਬਾਈਲ ਖੋਹ ਲਿਆ, ਕਿਸੇ ਦੀ ਚੈਨ ਕੱਢ ਲਈ, ਕਿਸੇ ਦੇ ਟੋਪਸ ਲਾ ਲਏ। ਸੋ ਉਹਨਾਂ ਤੇ ਵੀ ਕਾਰਵਾਈ ਹੋ ਰਹੀ। ਉਹੀ ਤਾਂ ਮੈਂ ਤੁਹਾਨੂੰ ਦੱਸ ਰਿਹਾ, ਜੇ ਕੋਈ ਪੀਂਦਾ ਵਾ ਤਾਂ ਉਹਨੂੰ ਸੈਂਟਰ 'ਚ ਪਹੁੰਚਾਇਆ ਪਹੁੰਚਾਇਆ ਜਾਊਗਾ, ਜੇ ਕੋਈ ਵੇਚਦਾ ਵਾ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਊਗੀ। ਜੇ ਫਿਰ ਵੀ ਨਾ ਹਟਿਆ ਫਿਰ ਪੀਲਾ ਪੰਜਾ ਤਾਂ ਹੈਗਾ ਹੀ ਆ ਮਾਨ ਸਰਕਾਰ ਦਾ। ਸੋ
ਸਰ, ਹਾਲੇ ਤੱਕ ਤੁਹਾਡੇ ਵਾਰਡ ਦੇ ਵਿੱਚ ਕੋਈ ਨਸ਼ਾ ਤਸਕਰ ਫੜਿਆ ਵੀ ਗਿਆ ਜਾਂ ਫਿਰ ਕੋਈ ਕਿਸੇ ਨੇ ਨਸ਼ਾ ਛੱਡਿਆ ਵੀ ਆ?
ਦੇਖੋ ਜੀ, ਇਸ ਤਾਂ ਇਸ ਟਾਈਮ ਤਾਂ ਪੂਰਾ ਖੌਫ ਹੈ ਪੂਰੇ ਵਾਰਡ ਦੇ ਵਿੱਚ। ਜੇ ਕੋਈ ਵੇਚਦੇ ਵੀ ਸੀ, ਉਹ ਇਸ ਟਾਈਮ ਵਾਰਡ ਦੇ ਵਿੱਚ ਹੈ ਨਹੀਂ। ਮੈਂ ਤੁਹਾਨੂੰ ਨਾਮ ਨਹੀਂ ਲੈਣਾ ਚਾਹਾਂਗਾ, ਉਹਨਾਂ ਨੂੰ ਉਹਨਾਂ ਤੱਕ ਇਹ ਤੁਹਾਡੇ ਮਾਧਿਅਮ ਰਾਹੀਂ ਗੱਲ ਪਹੁੰਚ ਹੀ ਜਾਣੀ ਹੈ। ਉਹ ਵੈਸੇ ਇਸ ਟਾਈਮ ਉਹ ਵਾਰਡ ਦੇ ਵਿੱਚੋਂ ਭੱਜੇ ਹੋਇਆ, ਖੌਫ ਹੈ ਉਹਨਾਂ ਦੇ ਵਿੱਚ। ਲੁਧਿਆਣੇ ਸਾਡੇ ਇਸ ਵਾਰਡ ਦੇ ਵਿੱਚ ਤਾਂ ਨਜ਼ਰ ਨਹੀਂ ਆ ਰਹੇ, ਇੱਥੇ ਤੱਕ ਕਿ ਮੈਨੂੰ ਸੁਣਿਆ ਹੈ ਕਿ ਉਹ ਲੁਧਿਆਣੇ 'ਚ ਵੀ ਹੈ ਨਹੀਂ ਇਸ ਟਾਈਮ। ਸੋ ਮੈਂ ਇਦਾਂ ਦਾ ਖੌਫ ਚਾਹਾਂਗਾ ਕਿ ਬਣਿਆ ਰਵੇ, ਔਰ ਇਦਾਂ ਦੇ ਖੌਫ ਦੇ ਨਾਲ ਜੇ ਕਿਸੇ ਦੇ ਘਰ ਬਚਦੇ ਆ ਤਾਂ ਅਸੀਂ ਇਦਾਂ ਦਾ ਖੌਫ ਬਣਾਉਣ ਲਈ
ਜਿਹੜੇ ਨਸ਼ਾ ਕਰਦੇ ਨੇ ਸਰ, ਉਹਨਾਂ ਵਾਸਤੇ ਕੀ ਉਪਰਾਲਾ, ਜਿਹੜਾ ਨਸ਼ਾ ਕਰਦੇ ਨੇ?
ਜਿਹੜੇ ਨਸ਼ਾ ਕਰਦੇ ਨੇ ਉਹਨਾਂ ਲਈ ਇਹੀ ਹੈ ਕਿ ਉਹਨਾਂ ਦੇ ਘਰ ਦੇ ਆ ਕੇ ਸਾਨੂੰ ਅਪਰੋਚ ਕਰਨ। ਜੇ ਨਹੀਂ ਉਹ ਆਪ- ਕਈ ਵਾਰ ਉਹਨਾਂ ਨੂੰ ਸ਼ਰਮ ਆਉਂਦੀ ਹੈ ਵੀ ਅਸੀਂ ਨਹੀਂ ਦੱਸਣਾ ਆਪਣਾ ਸਾਡਾ ਬੱਚਾ ਪੀਂਦਾ ਜਾਂ ਕੁਛ ਹੈ। ਅਗਰ ਇਦਾਂ ਦੀ ਗੱਲ ਹੈ ਤਾਂ ਤੁਸੀਂ ਆਪਣੇ ਬੱਚੇ ਨਾਲ ਵੀ ਬਹੁਤ ਜ਼ਿਆਦਾ ਨਾ ਇਨਸਾਫ ਕਰਦੇ ਪਏ ਹੋ, ਕਿਉਂਕਿ ਜੇ ਤੁਸੀਂ ਸਾਨੂੰ ਦੱਸੋਗੇ ਜੇ ਤੁਸੀਂ ਸਾਨੂੰ ਦੱਸੋਗੇ, ਉਹ ਦੱਸਣ ਦੇ ਨਾਲ ਅਸੀਂ ਉਹਦਾ ਇਲਾਜ ਕਰਾਂਗੇ, ਉਹਨੂੰ ਸੈਂਟਰ 'ਚ ਪਹੁੰਚਾਇਆ ਜਾਊਗਾ, ਉਹਦਾ ਨਸ਼ਾ ਛਡਾਇਆ ਜਾਊਗਾ। ਸੋ ਇਦਾਂ ਮਿਲ ਜੁਲ ਕੇ ਅਗਰ ਚੱਲਾਂਗੇ ਤਾਂ ਹੀ ਇੱਕ ਟੀਮ ਵਰਕ ਹੋਊਗਾ। ਤਾਂ ਤੁਹਾਡੇ ਤੋਂ ਇਹੀ ਉਮੀਦ ਕਰਦਾ ਕਿ ਆਪਾਂ ਮਿਲ ਜੁਲ ਕੇ ਨਸ਼ਾ ਤਸਕਰਾਂ ਦਾ ਪਤਾ ਦੱਸੀਏ, ਉਹ ਨਸ਼ਾ ਪੀਣ ਵਾਲਿਆਂ ਦਾ ਉਹ ਵੀ ਪਤਾ ਦੱਸੀਏ, ਤਾਂ ਕਿ ਉਹਨਾਂ ਤੇ ਵੀ ਅਸੀਂ ਉਹਨਾਂ ਨਾਲ ਇਨਸਾਫ ਕਰਕੇ ਉਹਨਾਂ ਦੀ ਜ਼ਿੰਦਗੀ ਬਚਾ ਸਕੀਏ। ਧੰਨਵਾਦ ਜੀ, thank you.
ਹਾਂ ਸਰ।
ਮੈਂ ਸੁਰੇਸ਼ ਕੁਮਾਰ ਜੀ, ਮੈਂ ਮਾਨਵ ਕਲਿਆਣ ਟਰਸਟ ਦਾ ਟਰਸਟੀ ਵੀ ਹੈਗਾ ਤੇ ਮੈਨੂੰ ਅੱਜ ਬੜੀ ਖੁਸ਼ੀ ਹੋਈ ਕਿ ਪਹਿਲੀ ਵਾਰੀ ਸਾਡੇ ਇਲਾਕੇ ਦੇ ਵਿੱਚ ਵਾਰਡ ਨੰਬਰ ਦਸ ਦੇ ਵਿੱਚ ਕਿ ਐਦਾਂ ਦੀ ਹੋਇਆ ਮੁਹਿੰਮ ਸ਼ੁਰੂ ਹੋਈ, ਜਿਹੜੇ ਯੁੱਧ ਦੇ ਅ, ਯੁੱਧ ਨਸ਼ਾ ਵਿਰੁੱਧ। ਇਹ ਤਾਂ ਬਹੁਤ ਪਹਿਲਾਂ ਹੋਣਾ ਚਾਹੀਦਾ ਕਿ ਮੈਂ ਤਾਂ ਦੇਖੋ ਮੇਰਾ ਕੰਮ ਹੀ ਇੱਦਾਂ ਦਾ ਫੀਲਡ ਦਾ ਕੰਮ ਹੈ ਕਿ ਮੈਂ ਲੋਕਾਂ ਘਰ ਜਾ ਕੇ ਦੇਖਣਾ ਕਿ ਉਹਨਾਂ ਦੀ ਮਾਵਾਂ ਦੇ ਤੇ ਉਹਨਾਂ ਦੇ ਬੱਚਿਆਂ ਦੇ ਕੀ ਹਾਲ ਹੈ। ਜਦੋਂ ਇਹ ਜਾ ਕੇ ਸੁਣਦਾ ਨਾ, ਮੈਨੂੰ ਬੜਾ ਦੁੱਖ ਹੁੰਦਾ ਹੈ, ਕਿਉਂਕਿ ਮੈਂ ਚਾ- ਮੈਂ ਚਾਹੁੰਦਾ ਕਿ ਜਿਹੜਾ ਇਹ ਕੰਮ ਹੈ ਨਾ, ਜਲਦੀ ਤੋਂ ਜਲਦੀ ਖਤਮ ਹੋਣਾ ਚਾਹੀਦਾ। ਮੈਂ ਕਹਿੰਦਾ ਜਦੋਂ ਨਸ਼ਾ ਮੁਕਤ ਹੋ ਜਾਵੇ, ਸਮਝੋ ਸਾਡਾ ਖੁਸ਼ਹਾਲ ਹੀ ਖੁਸ਼ਹਾਲ ਹੈ ਪੰਜਾਬ। ਤੇ ਅੱਗੇ ਬਸ ਇਹੀ ਚਾਹੁੰਦਾ ਕਿ ਸਰਕਾਰ ਕੋਲੋਂ ਕਿ ਜਿਹੜਾ ਇਹ ਕੰਮ ਸ਼ੁਰੂ ਕੀਤਾ ਤੇ ਇਹਨੂੰ ਰੈਗੂਲਰ ਕੀਤਾ ਜਾਵੇ। ਤੇ ਬਾਕੀ ਧੰਨਵਾਦ ਤੁਹਾਡਾ, ਬਹੁਤ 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 ਧੰਨਵਾਦ ਜਿਹੜਾ ਤੁਸੀਂ ਆਪਣਾ ਕੀਮਤੀ ਟਾਈਮ ਦਿੱਤਾ ਵਾ।